ਹੋ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ।
ਪਰ ਦੱਬਦਾ ਕਿੱਥੇ ਆ?
ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ।
ਪਰ ਦੱਬਦਾ ਕਿੱਥੇ ਆ?
ਪਿੰਡਾਂ ਦੇ ਵਿੱਚ 52 ਕਰੋੜ ਦੀ ਲਾਗਤ ਦੇ ਨਾਲ ਫਤਿਹਗੜ੍ਹ ਬਲਾਕ ਦੇ ਵਿੱਚ ਨਰੇਗਾ ਦੀ ਪ੍ਰਵਾਨਗੀ ਲਿਆਂਦੀ। ਫਤਿਹਗੜ੍ਹ ਚੂੜੀਆਂ ਤੋਂ ਲੈ ਕੇ ਬਟਾਲਾ road top A class road ਬਣਾਇਆ ਗਿਆ, ਚੈੱਕ ਕਰਕੇ ਵੇਖਿਓ। ਫਤਿਹਗੜ੍ਹ ਚੂੜੀਆਂ 'ਚ ਗੰਨਾ ਮਿੱਲ ਪੈਂਦੀ ਹੈ, ਚਾਰ ਗੁਣਾ ਵੱਡੀ ਕੀਤੀ ਗਈ, ਕਰੋੜਾਂ ਰੁਪਈਆਂ ਦਾ ਬਜਟ ਲੱਗਣ ਡਿਆ ਉੱਤੇ। ਘਣੀਏ ਕੇ ਬਾਂਗਰ ਵੇਰਕਾ ਪਲਾਂਟ ਚਾਰ ਗੁਣਾ ਵੱਡਾ ਕੀਤਾ ਗਿਆ। ਜਿੱਥੇ ਸਾਡੇ 25 ਭਰਾ ਕੰਮ ਕਰਦੇ, ਉੱਥੇ 100 ਕਰਨਗੇ। ਮਿੱਲ 'ਚ ਜਿੱਥੇ 25 ਕਰਦੇ, 100 ਕਰਨਗੇ। ਫਤਿਹਗੜ੍ਹ ਚੂੜੀਆਂ ਤੋਂ ਲੈ ਕੇ ਬਟਾਲਾ road top A class road ਬਣਾਇਆ ਗਿਆ, ਚੈੱਕ ਕਰਕੇ ਵੇਖਿਓ। ਸਨਈਏ ਅੱਡੇ ਦੀ ਕੀ ਹਾਲਤ ਸੀ? ਸਨਈਏ ਅੱਡੇ ਸੀਵਰੇਜ ਪਾ ਕੇ 33 ਫੁੱਟ ਚੌੜਾ ਰੋਡ ਚੌੜਾ ਕੀਤਾ ਗਿਆ। ਘਣੀਏ ਕੇ ਬਾਂਗਰ 33 ਫੁੱਟ ਚੌੜਾ ਕਰਕੇ ਸੀਵਰੇਜ ਪਾਇਆ। ਕਾਲਾ ਬਗਾਨਾ 33 ਫੁੱਟ ਚੌੜਾ ਕੀਤਾ ਔਰ ਸੀਵਰੇਜ ਦੀ ਪ੍ਰਵਾਨਗੀ ਭੇਜੀ ਹੈ। ਫਤਿਹਗੜ੍ਹ ਸ਼ਹਿਰ ਦੇ ਵਿੱਚ ਪੀਣ ਵਾਲੇ ਪਾਣੀ ਦੀ ਮੁਸ਼ਕਲ ਸੀ। 6.5 ਕਰੋੜ ਦੀ ਲਾਗਤ ਦੇ ਨਾਲ ਪੀਣ ਵਾਲਾ ਪਾਣੀ ਫਤਿਹਗੜ੍ਹ ਘਰ ਘਰ ਦੇ ਟੂਟੀ ਕੰਮ ਸ਼ੁਰੂ ਹੈ, ਕੰਮ ਸ਼ੁਰੂ ਹੋ ਗਿਆ। ਤਹਿਸੀਲ ਕੰਪਲੈਕਸ ਕਰੋੜਾਂ ਰੁਪਈਆਂ ਦਾ ਫਤਿਹਗੜ੍ਹ ਚੂੜੀਆਂ ਸ਼ਹਿਰ 'ਚ ਲਿਆਂਦਾ। 6.5 ਕਰੋੜ ਫਤਿਹਗੜ੍ਹ ਚੂੜੀਆਂ ਦਾ ਬੱਸ ਸਟੈਂਡ ਲੈ ਕੇ ਆਏ। 33 ਲੱਖ ਦੀ ਲਾਗਤ ਦੇ ਨਾਲ ਦੋਵਾਂ ਪਿੰਡਾਂ ਦੇ ਵਿੱਚ ਪੈਲਸ ਬਣਾਏ, ਜਿਹੜੇ ਪਿੰਡਾਂ 'ਚ ਸਰਪੰਚਾਂ ਨੇ ਮਤੇ ਪਾ ਕੇ ਦਿੱਤੇ ਸੀ, ਉੱਥੇ ਗਰੀਬ ਪਰਿਵਾਰ ਵੀ ਸਾਡੇ ਵਿਆਹ ਕਰਾਇਆ ਕਰਨਗੇ। ਪਿੰਡਾਂ ਦੇ ਵਿੱਚ 52 ਕਰੋੜ ਦੀ ਲਾਗਤ ਦੇ ਨਾਲ ਫਤਿਹਗੜ੍ਹ ਬਲਾਕ ਦੇ ਵਿੱਚ ਨਰੇਗਾ ਦੀ ਪ੍ਰਵਾਨਗੀ ਲਿਆਂਦੀ, 26 ਕਰੋੜ ਦੀ ਪ੍ਰਵਾਨਗੀ ਬਟਾਲਾ ਬਲਾਕ 'ਚ ਲਿਆਂਦੀ, 2.25 ਕਰੋੜ ਫਤਿਹਗੜ੍ਹ ਬਲਾਕ ਦੇ ਵਿੱਚ ਤੁਹਾਡੇ ਜਿਹੜੇ ਘਰ ਬਾਥਰੂਮ ਬਣਦੇ ਨੇ ਉਹ ਲਿਆਂਦਾ। 1 ਕਰੋੜ 37 ਲੱਖ ਬਟਾਲਾ ਬਲਾਕ ਦੇ ਵਿੱਚ ਤੁਹਾਡੇ ਜਿਹੜੇ ਘਰਾਂ 'ਚ ਬਾਥਰੂਮ ਬਣਨੇ ਨੇ ਉਹ ਲਿਆਂਦਾ। ਬਹੁਤ ਲੰਬੀ ਲਿਸਟ ਹੈ ਜਿਹੜੀ ਸਰਪੰਚਾਂ ਦੇ ਮਤੇ ਤੋਂ ਬਿਨਾਂ ਜਿਹੜੇ ਪਿੰਡਾਂ ਦੇ ਵਿੱਚ ਕੰਮ ਕੀਤੇ ਨੇ। ਕਾਫੀ ਪਿੰਡ ਨੇ ਜਿਨ੍ਹਾਂ 'ਚ ਮੁਹੱਲਾ ਕਲੀਨਿਕਾਂ ਖੁੱਲ੍ਹ ਚੁੱਕੀਆਂ ਨੇ ਔਰ ਹੋਰ 20 ਮੁਹੱਲਾ ਕਲੀਨਿਕਾਂ ਜੁਲਾਈ ਮਹੀਨੇ 'ਚ 20 ਮੁਹੱਲਾ ਕਲੀਨਿਕਾਂ ਹੋਰ ਆਉਣਗੀਆਂ, ਜਿਹੜੀਆਂ ਤੁਹਾਡੇ ਪਿੰਡਾਂ ਦੇ ਵਿੱਚ ਦਿੱਤੀਆਂ ਜਾਣਗੀਆਂ। 43 ਤਰ੍ਹਾਂ ਦੀ ਦਵਾਈ ਔਰ 93 ਤਰ੍ਹਾਂ ਦਾ ਟੈਸਟ ਤੁਹਾਡੇ ਪਿੰਡ ਬੈਠਾ ਹੋਇਆ ਕਰੂਗਾ। ਮੈਂ ਧੰਨਵਾਦ ਕਰਦਾ ਸੰਘੇੜਾ ਸਾਹਿਬ ਦਾ, ਜਿਹੜੇ ਮੇਰੇ ਨਾਲ ਸ਼ੁਰੂ ਤੋਂ ਖੜੇ ਰਹੇ। ਔਰ ਮੈਂ ਤੁਹਾਨੂੰ ਗਰੰਟੀ ਦੇ ਕੇ ਜਾਂਦਾ ਜੇ, ਜੇ ਤੁਹਾਡਾ ਪਿੰਡ ਸੰਘੇੜਿਆਂ ਦਾ ਬੂਥ ਚੰਗੀ ਲੀਡ ਤੇ ਤੁਸੀਂ ਜਿਤਾ ਕੇ ਘਲਾਉਂਦੇ ਜੇ, ਜਿਹੜੀਆਂ 20 ਮਹੱਲਾ ਕਲੀਨਿਕਾਂ ਹੋਣਗੀਆਂ, ਉਹ 20 ਚੋਂ ਇੱਕ ਮਹੱਲਾ ਕਲੀਨਿਕ ਤੁਹਾਡੇ ਪਿੰਡ ਖੁੱਲੂਗੀ।
ਮੇਰੀ ਹਾਈ ਕਮਾਂਡ ਤੋਂ ਡਿਊਟੀ ਲਾਈ ਆ, ਮੈਂ ਭੈਣਾਂ ਦੇ ਹੱਕ 'ਚ ਖੜਾਂਗੀ। ਮੈਂ ਪਿੰਡ ਪਿੰਡ ਮੀਟਿੰਗਾਂ ਕਰਾ ਰਹੀ ਹਾਂ, ਜਿਹਦੀ ਕੋਈ ਨਾ ਸੁਣੂਗਾ ਮੈਂ ਆਪਣੀ ਭੈਣ ਤੱਕ ਪਹੁੰਚ ਕਰੂੰਗੀ। ਜਿਹਦੀ ਭੈਣ ਦੀ ਕੋਈ ਵੀ ਮੁਸ਼ਕਲ ਆ, ਮੈਂ ਮੀਟਿੰਗ ਕਰਾਂਗੀ। ਜੇ ਨਾ ਹੋਊਗੀ ਤੇ ਪਿੰਡ ਸੀੜੇ ਪਹੁੰਚਿਓ। 2022 ਦਾ ਲਾਮਾ ਲਾ ਦਿਓ। ਜੋ ਸਾਡੇ ਕੋਲ 2022 ਦੀਆਂ ਗਲਤੀਆਂ ਹੋ ਗਈਆਂ ਵਾ, ਉਹ ਅੱਜ ਸਾਡੀਆਂ ਪੂਰੀਆਂ ਕਰ ਦਿਓ ਮੇਰੀਆਂ ਭੈਣਾਂ। ਠੀਕ ਜੇ? ਬਾਹਾਂ ਖੜੀਆਂ ਕਰ ਦਿਓ, ਇੱਕ ਵਾਰੀ ਨਾਰਾ ਲਾ ਦਿਓ। ਮੈਂ ਬਹੁਤੀਆਂ ਗੱਲਾਂ ਨਹੀਂ ਕਰਨਾ ਚਾਹੁੰਦੀ, ਸਮਾਂ ਬਹੁਤ।
ਸਨਮਾਨਿਤ।